ਆਓ ਅਸੀਂ ਦੇਖ ਲੈਨੇ ਆ ਸ਼ਰਾਪ ਬੋਸਤਾਸਾਰ ਦੀ ਕਿਤਾਬ ਉਹਦੇ 27 ਨੰਬਰ ਅਧਿਆਏ ਦੇ ਵਿੱਚ ਆਜੋ ਕਿਉਂਕਿ ਬਹੁਤ ਜ਼ਰੂਰੀ ਹੈ ਸਮਝਣਾ ਕਿ ਸ਼ਰਾਪ ਕਿਹੜੇ ਕਿਹੜੇ ਰਾਹਾਂ ਥਾਣੇ ਆ ਜਾਂਦੇ ਆ ਪਰ ਉਹ ਸਾਰੇ ਦੇ ਸਾਰੇ ਰਾਹ ਜਿਹੜੇ ਹੁਣ ਆਪਾਂ ਦੇਖਣ ਲੱਗੇ ਇਸ ਸੰਸਾਰ ਦੇ ਵਿੱਚ ਖੁੱਲ ਚੁੱਕੇ ਆ ਪਹਿਲਾਂ ਬਹੁਤ ਘੱਟ ਖੁੱਲੇ ਸੀ ਪਰ ਹੁਣ ਬਹੁਤ ਜ਼ਿਆਦਾ ਖੁੱਲ ਚੁੱਕੇ ਆ ਆਪਾਂ ਦੇਖਦੇ ਆ 27 ਨੰਬਰ ਅਧਿਆਏ ਉਦੀ 15 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ ਇੱਥੇ ਲਿਖਿਆ ਸਰਾਪੀ ਹੋਵੇ ਉਹ ਮਨੁੱਖ ਜਿਹੜਾ ਘੜੀ ਹੋਈ ਜਾਂ ਢਾਲੀ ਹੋਈ ਮੂਰਤ ਜਿਹੜੀ ਯਹੋਵਾ ਅੱਗੇ ਕਨੌਣੀ ਹੈ ਜਿਹੜੀ ਕਾਰੀਗਰ ਦੇ ਹੱਥ ਦਾ ਕੰਮ ਹੋਵੇ ਬਣਾਵੇ ਅਤੇ ਉਹਨਾਂ ਨੂੰ ਕਿਸੇ ਓਲੇ ਥਾਂ ਖੜਾ ਕਰੇ ਤਾਂ ਪਰਜਾ ਉੱਤਰ ਦੇ ਕੇ ਆਖੇ ਆਮੀਨ ਜਿਹੜਾ ਮਨੁੱਖ ਪਰਮੇਸ਼ਵਰ ਦੇ ਬਰਾਬਰ ਕਿਸੇ ਹੋਰ ਚੀਜ਼ ਨੂੰ ਪਰਮੇਸ਼ਵਰ ਹੋਣ ਦਾ ਦਰਜਾ ਦਿੰਦਾ ਉਸ ਮਨੁੱਖ ਦੇ ਉੱਤੇ ਸਰਾਪ ਆਉਂਦਾ ਹੈ ਬਹੁਤ ਸਾਰੇ ਲੋਕ ਕਿ ਜਦੋਂ ਤੱਕ ਤੁਹਾਨੂੰ ਨਹੀਂ ਪਤਾ ਸੀ ਕਿ ਪਰਮੇਸ਼ਵਰ ਦੀ ਮੂਰਤ ਨਹੀਂ ਬਣਾਈ ਜਾ ਸਕਦੀ ਉਦੋਂ ਤੱਕ ਮਾਫੀ ਸੀ ਤਾਂ ਹੀ ਤਾਂ ਮਾਫੀ ਮਿਲ ਗਈ ਕਿਉਂਕਿ ਪਤਾ ਨਹੀਂ ਸੀ ਨਿਆਣਾ ਜਦੋਂ ਛੋਟੀ ਉਮਰ ਦੇ ਵਿੱਚ ਗਲਤੀ ਕਰਦਾ ਉਹਦੀਆਂ ਸਾਰੀਆਂ ਹੀ ਗਲਤੀਆਂ ਮaaf ਹੋ ਜਾਂਦੀਆਂ ਉਹ ਤੂੰ ਕਹਿ ਕੇ ਬੁਲਾਵੇ ਤਦ ਵੀ ਮਾਫੀ ਉਹ ਤੁਸੀਂ ਕਹਿ ਕੇ ਬੁਲਾਵੇ ਤਦ ਵੀ ਠੀਕ ਆ ਨਿੱਕਾ ਜਿਹਾ ਨਿਆਣਾ ਵੱਡਿਆਂ ਵੱਡਿਆਂ ਦੇ ਮੂੰਹ ਤੇ ਚਪੇੜਾ ਮਾਰੀ ਜਾਊਗਾ ਤੇ ਵੱਡੇ ਉਹਨੂੰ ਕੁੱਟਦੇ ਨਹੀਂ ਆ ਕਰਕੇ ਉਹਨਾਂ ਨੂੰ ਪਤਾ ਹੈ ਨਿਆਣਾ ਐ ਪਰ ਜਦੋਂ ਵੱਡਾ ਉਹ ਕੇ ਕੰਮ ਕਰਦਾ ਆ ਫੇਰ ਬਰਦਾਸ਼ਤ ਨਹੀਂ ਕੀਤਾ ਜਾਂਦਾ ਇਸੇ ਤਰ੍ਹਾਂ ਜਦੋਂ ਤੱਕ ਨਹੀਂ ਪਤਾ ਸੀ ਕਿ ਪਰਮੇਸ਼ਵਰ ਜੀ ਨੂੰ ਕਿਸੇ ਆਕਾਰ ਦੇ ਵਿੱਚ ਨਹੀਂ ਟਾਲਿਆ ਜਾ ਸਕਦਾ ਪਰਮੇਸ਼ਵਰ ਜੀ ਤਾਂ ਮਨੁੱਖ ਨੂੰ ਬਣਾਉਂਦੇ ਆ ਪਰ ਮਨੁੱਖ ਪਰਮੇਸ਼ਵਰ ਜੀ ਨੂੰ ਨਹੀਂ ਬਣਾ ਸਕਦਾ ਉਦੋਂ ਤੱਕ ਮਾਫੀ ਸੀ ਪਰ ਜਦੋਂ ਜਾਣ ਲਿਆ ਕਿ ਯਹੋਵਾ ਜ਼ਿੰਦਾ ਪਰਮੇਸ਼ਵਰ ਯਹੋਵਾ ਪਲਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਮੁਕਤੀ ਦਾਤਾ ਆ ਉਹਦੇ ਬਾਅਦ ਫੇਰ ਕਿਸੇ ਸ਼ਰੀਕ ਨੂੰ ਪਰਮੇਸ਼ਵਰ ਦੇ ਸਾਹਮਣੇ ਖੜਾ ਕਰਦਾ ਹੈ ਮਨੁੱਖ ਫੇਰ ਮਾਫੀ ਨਹੀਂ ਫੇਰ ਸਰਾਪ ਆ ਫੇਰ ਉਹਦੇ ਉੱਤੇ ਸਰਾਪ ਹੁੰਦਾ ਬਹੁਤ سارے ਲੋਕ ਚਰਚ ਨੂੰ ਆਉਂਦੇ ਆ ਤੇਵੇ ਲੈ ਕੇ ਵੀ ਤੁਰੇ ਫਿਰਦੇ ਆ ਨਿਆਣਿਆਂ ਦੇ ਬਿਆਹ ਨਹੀਂ ਹੁੰਦੇ ਕੁੰਡਲੀਆਂ ਖੜਵਾਉਣ ਤੁਰੇ ਫਿਰਦੇ ਆ ਬਹੁਤ سارے ਲੋਕ ਚਰਚ ਨੂੰ ਵੀ ਆਉਂਦੇ ਆ ਤਬੀਅਤ ਉਹਨਾਂ ਨੇ ਪਰਸ ਵਿੱਚ ਰੱਖੇ ਆ ਵੀ ਪੈਸੇ ਆ ਜਾਣ ਅਸੀਂ ਇਹਨਾਂ ਚੀਜ਼ਾਂ ਤੋਂ ਸਿੱਖਣਾ ਆ ਜੇ ਤੁਹਾਨੂੰ ਤਵੀਤ ਦੇ ਕੇ ਇੱਕ ਸਿਆਣਾ ਬੰਦਾ ਜਿਹਨੂੰ ਕਹਿੰਨੇ ਆ ਕੋਈ ਜਾਦੂ ਟੋਣੇ ਵਾਲਾ ਉਹ ਤੁਹਾਨੂੰ ਨੋਟ ਭਰ ਸਕਦਾ ਤੁਹਾਡੇ ਪਰਸ 'ਚ ਫੇ ਉਹੀ ਤਵੀਤ ਰੱਖ ਕੇ ਉਹ ਆਪਣੇ ਘਰ ਨੂੰ ਅਮੀਰ ਕਿਉਂ ਨਹੀਂ ਬਣਾਉਂਦਾ ਆਪ ਮੰਗਦੇ ਫਿਰਦੇ ਹੁੰਦੇ ਲੋਕਾਂ ਦਾ ਹੱਥ ਦੇਖ ਕੇ ਭੁੱਖ ਦੱਸਦੇ ਤੇਰਾ ਹੋਂਣ ਵਾਲਾ ਹੋਣ ਵਾਲਾ ਆਪਣੇ ਭੁੱਖ ਦਾ ਪਤਾ ਕੋਈ ਨਹੀਂ ਪੁਖ ਬਦਲਿਆ ਜਾ ਸਕਦਾ ਹੈ ਚਾਹੇ ਜੋ ਵੀ ਤੁਹਾਨੂੰ ਕਿਸੇ ਨੇ ਦੱਸ ਦਿੱਤਾ ਤੁਹਾਡੀ ਕੁੰਡਲੀ ਚ ਜੋ ਮਰਜੀ ਲਿਖਤਾ ਟੇਵਾ ਜੋ ਮਰਜੀ ਬਣ ਗਿਆ ਕਿ ਤੂੰ ਮੰਗਲਿਕ ਆ ਤੂੰ ਜੋ ਮਰਜੀ ਉਹ ਬਦਲਿਆ ਜਾ ਸਕਦਾ ਆ ਕਿਉਂਕਿ ਸੈਨਾਵਾਂ ਦਾ ਯਹਵਾ ਪਰਮੇਸ਼ਰ ਸਭ ਕੁਝ ਕਰਨ ਦੇ ਲਈ ਸਮਰਥੀ ਆ ਜਦੋਂ ਤੁਸੀਂ ਤੋਬਾ ਕਰਦੇ ਆ ਬਪਤਿਸਮਾ ਲੈਨੇ ਆ ਤੁਸੀਂ ਉਹ ਇਨਸਾਨ ਜਿਹਦੇ ਉੱਤੇ ਬਹੁਤ ਸਰਾਪ ਸੀ ਜਿਹਦੇ ਉੱਤੇ ਬਹੁਤ ਪਾਪ ਲੱਤੇ ਹੋਏ ਸੀ ਜਿੱਤੀ ਪੁਸ਼ਤੀ ਉਹਦੇ ਪਿਤਾ ਦਾ ਪਾਪ ਉਹਦੇ ਬਾਬੇ ਦਾ ਪਾਪ ਉਹਦੀ ਮਾਂ ਵਾਲੇ ਪਾਸਿਓਂ ਪਾਪ ਉਸਾਰੇ ਪਾਪ ਖਤਮ ਹੋ ਜਾਂਦੇ ਉਸ ਵੇਲੇ ਉਹ ਪਰਮੇਸ਼ਵਰ ਦੀ ਔਲਾਦ ਹੋ ਜਾਂਦਾ ਅਰ ਪਰਮੇਸ਼ਵਰ ਦੇ ਉੱਤੇ ਕੋਈ ਸਰਾਪ ਨਹੀਂ ਆ ਇਸ ਲਈ ਪਰਮੇਸ਼ਵਰ ਦੇ ਮੰਨਣ ਵਾਲਿਆਂ ਦੇ ਉੱਤੇ ਫਿਰ ਕੋਈ ਸਰਾਪ ਨਹੀਂ ਆਉਂਦਾ ਹallelujah ਭੁੱਖ ਨੂੰ ਬਦਲਿਆ ਜਾ ਸਕਦਾ ਹੈ ਪਰ ਸਿਰਫ ਤੇ ਸਿਰਫ ਪਰਮੇਸ਼ਵਰ ਜੀ ਬਦਲ ਸਕਦੇ ਆ ਜਿੰਨੇ ਮਰਜੀ ਤੁਸੀਂ ਟੂਣੇ ਟੋਟ ਕੇ ਕਰਵਾ ਲਓ ਟੂਣੇ ਟੋਟ ਕੇ ਆਂ ਦੇ ਨਾਲ ਭੁਵਿੱਖ ਨਹੀਂ ਬਦਲਿਆ ਜਾਣਾ ਪਰਮੇਸ਼ਵਰ ਦੀ ਰਹਿਮਤ ਤੇ ਕਿਰਪਾ ਦੇ ਨਾਲ ਭੁਵਿੱਖ ਬਦਲਿਆ ਜਾ ਸਕਦਾ ਜਦੋਂ ਤੁਸੀਂ ਬੁਰੇ ਕੰਮ ਛੱਡ ਕੇ ਚੰਗੇ ਕਰੋਗੇ ਆਪਣੇ ਆਪ ਭੁਵਿੱਖ ਬਦਲਿਆ ਜਾਊਗਾ ਜਦੋਂ ਪਾਪ ਕਰਨਾ ਬੰਦ ਕਰੋਗੇ ਧਾਰਮਿਕਤਾ ਦੇ ਵਿੱਚ ਆਉਂਗੇ ਭੁਵਿੱਖ ਬਦਲਿਆ ਜਾਊਗਾ ਪਾਪ ਦੀ ਮਜ਼ਦੂਰੀ ਮੌਤ ਆ ਇਹ ਤੈਅ ਆ ਪਰ ਜਦੋਂ ਪਾਪ ਛੱਡ ਕੇ ਧਾਰਮਿਕਤਾ ਵਿੱਚ ਆਉਂਗੇ ਤੇ ਧਾਰਮਿਕਤਾ ਦੀ ਮਜ਼ਦੂਰੀ ਅਬਦੀ ਜੀਵਨ ਹੈ ਹallelujah ਤਾਂ ਭੇਖ ਬਦਲਿਆ ਜਾ ਸਕਦਾ ਹੈ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਣ ਕੇ ਭੇਖ ਬਦਲਿਆ ਜਾਂਦਾ ਹੈ ਹallelujah 16 ਨੰਬਰ 'ਚ ਲਿਖਿਆ ਸਰਾਪੀ ਹੋਵੇ ਉਹ ਜਿਹੜਾ ਆਪਣੇ ਪਿਤਾ ਜਾਂ ਆਪਣੀ ਮਾਤਾ ਨੂੰ ਤੁੱਛ ਜਾਣੇ ਅਤੇ ਸਾਰੀ ਪਰਜਾ ਆਕੇ ਆਮੀਨ ਸੋ ਜਿਹੜਾ ਇਨਸਾਨ ਆਪਣੇ ਮਾਤਾ ਪਿਤਾ ਨੂੰ ਤੁੱਛ ਜਾਣਦਾ ਆ ਉਹਨਾਂ ਦਾ ਆਦਰ ਨਹੀਂ ਕਰਦਾ ਔਨਰ ਨਹੀਂ ਕਰਦਾ ਰਿਸਪੈਕਟ ਨਹੀਂ ਦਿੰਦਾ ਉਹਦੇ ਜੀਵਨ ਵਿੱਚ ਵੀ ਸਰਾਪ ਆਉਂਦਾ ਆ ਬਹੁਤ ਸਾਰੇ ਨੇ ਆਪਣੇ ਮਾਪਿਆਂ ਤੋਂ ਚੋਰੀ ਕਰ ਛੱਡ ਕੇ ਭੱਜ ਜਾਂਦੇ ਵਿਆਹ ਕਰਾ ਕੇ ਬਹਿ ਜਾਂਦੇ ਆ ਮੁੜ ਕੇ ਸਾਰੀ ਉਮਰ ਉਹ ਰੋਂਦੇ ਪਿੱਟਦੇ ਕਿਉਂ ਰਹਿੰਦੇ ਆ ਉਹਨਾਂ ਦੇ ਘਰ ਨਹੀਂ ਬਣੇ ਹੁੰਦੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਭੁੱਖੇ ਮਰਦੇ ਦਿਹਾੜੀਆਂ ਕਰਦੇ ਬੇਬੀ ਨਹੀਂ ਹੋ ਰਹੇ ਅੱਗੇ ਉਹਨਾਂ ਦੇ ਕਿਉਂ ਉਹਨਾਂ ਨੇ ਆਪਣੇ ਮਾਤਾ ਪਿਤਾ ਨੂੰ ਤੁੱਛ ਜਾਣਿਆ ਸਰਾਪ ਆ ਗਿਆ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ سارے ਬੱਚੇ ਆਪਣੇ ਮਾਤਾ ਪਿਤਾ ਦੀਆਂ ਗੱਲਾਂ ਨੂੰ ਰੱਦ ਕਰ ਦਿੰਦੇ ਆ ਉਹਨਾਂ ਦੇ ਜੀਵਨ ਦੇ ਵਿੱਚ ਸਰਾਪ ਆਉਂਦਾ ਹੈ ਬਹੁਤ ਸਾਰੇ ਨੌਜਵਾਨ ਉਹ ਬਾਹਰ ਦਾ ਆਪਣੀ ਰੈਪਿਊਟੇਸ਼ਨ ਚੰਗੀ ਬਣਾਉਣ ਦੇ ਲਈ ਆਪਣੇ ਦੋਸਤਾਂ ਇਫਟ ਦਿੰਦੇ ਆ ਆਨਰ ਕਰਦੇ ਆ ਉਹਨਾਂ ਨੂੰ ਦਵਾਈ ਦਿਵਾਉਣ ਲੈ ਕੇ ਜਾਂਦੇ ਤੇ ਆਪਣੇ ਮਾਪਿਆਂ ਨੂੰ ਪਾਣੀ ਦਾ ਗਲਾਸ ਵੀ ਨਹੀਂ ਦਿੰਦੇ ਐਹੋ ਜੇ ਲੋਕਾਂ ਦੇ ਜੀਵਨ ਦੇ ਵਿੱਚ ਸਰਾਪ ਆਉਂਦਾ ਆ ਪ੍ਰਭੂ ਨੇ ਚਾਹੁੰਦੇ ਕਿ ਪਰਮੇਸ਼ਵਰ ਦੇ ਲੋਕ ਜਿਹੜੇ ਆ ਉਹ ਆਪਣੇ ਮਾਤਾ ਪਿਤਾ ਨੂੰ ਤੁੱਛ ਜਾਣਣ ਕਹਿ ਕੇ ਪ੍ਰਭੂ ਨੇ ਉਹਨਾਂ ਨੂੰ ਜ਼ਰੀਆ ਬਣਾਇਆ ਕਿ ਤੁਸੀਂ ਇਸ ਸੰਸਾਰ ਵਿੱਚ ਆਓ ਉਹ ਚੰਗੇ ਆ ਮਾੜੇ ਆ ਪਰ ਉਹਨਾਂ ਨੇ ਤੁਹਾਨੂੰ ਪਾਲਿਆ ਆ ਉਹ ਚੰਗੇ ਆ ਮਾੜੇ ਆ ਉਹਨਾਂ ਨੇ ਦਿਹਾੜੀਆਂ ਕੀਤੀਆਂ ਜਦ ਵੱਡੇ ਬਿਜ਼ਨਸ ਕੀਤੇ ਪਰ ਜੇ ਇਸ ਲੈਵਲ ਤੇ ਆਣ ਕੇ ਤੁਸੀਂ ਉਹਨਾਂ ਨੂੰ ਆਪਣੇ ਤੋਂ ਹੀਠਾ ਦੇਖਦੇ ਆ ਆਪਣੇ ਤੋਂ ਤਾਂ ਚੱਕਣ ਵਿੱਚ ਸਭ ਤੋਂ ਵੱਡਾ ਰੋਲ ਉਹਨਾਂ ਨੇ ਹੀ ਪਲੇ ਕੀਤਾ ਆ ਇਸ ਲਈ ਪ੍ਰਭੂ ਨਹੀਂ ਚਾਹੁੰਦੇ ਜਿਹੜਾ ਤੁਹਾਡੇ ਲਈ ਐਫਰਟ ਲਾਉਂਦਾ ਤੁਸੀਂ ਉਹਨੂੰ ਤੁੱਛ ਜਾਣੋ ਅਗਰ ਤੁਸੀਂ ਆਪਣੇ ਮਾਤਾ ਪਿਤਾ ਦੀ ਕਦਰ ਨਹੀਂ ਕਰਦੇ ਤੁਹਾਡੇ ਜੀਵਨ ਦੇ ਵਿੱਚ ਸਰਾਪ ਹੋ ਸਕਦਾ ਹੈ ਅਗਰ ਤੁਸੀਂ ਲੰਮੇ ਜੀਵਨ ਜੀਣਾ ਚਾਹੁੰਦੇ ਤਾਂ ਤੁਹਾਨੂੰ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਕਰਨੀ ਹੋਊਗੀ ਉਹਨਾਂ ਦੀ ਰਿਸਪੈਕਟ ਕਰਨੀ ਹੋਊਗੀ ਅਗਰ ਤੁਸੀਂ ਆਪਣੇ ਸੱਸ ਸਹੁਰੇ ਦੀ ਇੱਜ਼ਤ ਨਹੀਂ ਕਰਦੇ ਤਾਂ ਸਰਾਪ ਆ ਸਕਦਾ ਹੈ ਜੀਵਨ ਦੇ ਵਿੱਚ ਹੋ ਸਕਦਾ ਆਲਰੇਡੀ ਕੰਮ ਕਰ ਰਿਹਾ ਹੋਵੇ ਬਹੁਤ ਸਾਰੇ ਲੋਕ ਸੋਚਦੇ ਸਾਨੂੰ ਸਮਝ ਨਹੀਂ ਆਉਂਦੀ ਸਾਡਾ ਨੁਕਸਾਨ ਕਿਉਂ ਹੋ ਰਿਹਾ ਹੈ ਤਾਂ ਚੈੱਕ ਕਰੋ ਅੱਜ ਸਕੈਨ ਕਰੋ ਸਕੈਨਿੰਗ ਮਸ਼ੀਨ ਦੇ ਵਿੱਚ ਪਏ ਹੋਏ ਆ ਸਾਰੇ ਚੈੱਕ ਕਰਨਾ ਕਿੱਥੇ ਅਸੀਂ ਰੋਂਗ ਤਾਂ ਜਿੱਥੇ ਵੀ ਮਸ਼ੀਨ ਦਿਮਾਗ ਦੇ ਵਿੱਚ ਟੀ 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 ਦਾ ਬੀਪ ਕਰੇ ਉਸ ਚੀਜ਼ ਨੂੰ ਅੱਜ ਡਾਇਰੀ ਤੇ ਲਿਖ ਕੇ ਤੇ ਆਪਣੇ ਜੀਵਨ ਚੋਂ ਜਾ ਕੇ ਮਿਟਾ ਦਿਓ ਹallelujah ਹallelujah ਤਾਂ ਉਸ ਰਾਬ ਤੁਹਾਡੇ ਜੀਵਨ ਚੋਂ ਨਿਕਲ ਜਾਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਜਿੰਦਾ ਸਰਾਪੀ ਹੋਵੇ ਉਹ ਜਿਹੜਾ ਆਪਣੀ ਗਵਾਂਡੀ ਦੀਆਂ ਹੱਦਾਂ ਨੂੰ ਸਰਕਾਵੇ ਤਾਂ ਸਾਰੀ ਪ੍ਰਜਾ ਆਖੇ ਆਮੀਨ ਕਈਆਂ ਨੂੰ ਨਖੱਤੇ ਦੀਆਂ ਵੱਟਾਂ ਹੀ ਛਾਂਗਣ ਦੀ ਆਦਤ ਹੁੰਦੀ ਹੈ ਪੂਰੇ ਖੇਤ ਨਾਲ ਰੱਜ ਨਹੀਂ ਆਇਆ 2 ਇੰਚ ਦੇ ਵਿੱਚ ਉਹਨਾਂ ਨੇ ਨਾ ਇਦਾਂ ਲੱਗੂ ਉਹਨਾਂ ਨੂੰ ਜਦੋਂ 2 ਏਕੜ ਦੀ ਫਸਲ ਹੋ ਉਸੇ 2 ਇੰਚ ਪੱਟੀ 'ਚੋਂ ਨਿਕਲਣੀ ਹੈ ਔਸਿੰਸਾਂ ਦੇ ਉੱਤੇ ਵੀ ਸਰਾਪ ਆ ਜਿਹੜਾ ਗਵਾਂਡੀ ਦੀਆਂ ਹੱਦਾਂ ਨੂੰ ਸਰਕਾਉਂਦਾ ਆ ਚਾਹੇ ਉਹ ਖੇਤ ਦੀਆਂ ਹੋਣ ਚਾਹੇ ਉਹ ਕਿਸੇ ਹੋਰ ਤਰੀਕੇ ਦੇ ਨਾਲ ਹੋਣ ਸਰਾਪੀ ਹੋਵੇ ਉਹ ਜਿਹੜਾ ਅੰਨੇ ਨੂੰ ਕੁਰਾਹੇ ਪਾਵੇ ਤਾਂ ਸਾਰੀ ਪ੍ਰਜਾ ਆਖੇ ਆਮੀਨ ਤੁਸੀਂ ਆਮੀਨ ਕਹਿ ਰਹੇ ਆ ਇਹ ਤੁਹਾਡੇ ਤੇ ਵੀ ਲਾਗੂ ਹੁੰਦਾ ਆ ਆਮੀਨ ਦਾ ਮਤਲਬ ਆ ਜੋ ਕਿਹਾ ਜਾ ਰਿਹਾ ਏਦਾਂ ਹੀ ਹੋਵੇ ਹੋਣਾ ਵੀ ਚਾਹੀਦਾ ਆ ਜਿਹੜਾ ਇਦਾਂ ਕਰਦਾ ਉਹਦੇ ਨਾਲ ਇਦਾਂ ਹੀ ਹੋਣਾ ਚਾਹੀਦਾ ਹੈ ਕੋਈ ਨੇਕੀ ਨਹੀਂ ਖਟ ਰਿਆ ਉਹ ਅਰੇ ਤੇ ਲਿਖਿਆ ਜਿਹੜਾ ਅੰਨੇ ਨੂੰ ਕੁਰਾਏ ਪਾਵੇ ਕਿ ਇੱਕ ਬੰਦਾ ਅੰਨਾ ਆ ਉਹਨੂੰ ਰਾਹ ਦਾ ਨਹੀਂ ਪਤਾ ਕਿ ਉਹ ਕਹਿੰਦਾ ਮੈਂ ਹਸਪੀਟਲ ਜਾਣਾ ਤੇ ਤੁਸੀਂ ਟੀਚਰ ਮਸ਼ਕੂਲੇ ਦੇ ਨਾਲ ਉਹਨੂੰ ਸਿਨਮੇ ਵੱਲ ਨੂੰ ਪਾ ਦਿੰਨੇ ਆ ਤੇ ਉਹ 2-3 ਕਿਲੋਮੀਟਰ ਪਟਕ ਜਾਂਦਾ ਆ ਉਸ ਬੰਦੇ ਦੇ ਉੱਤੇ ਸਰਾਪ ਆ ਜ਼ਰੂਰੀ ਨਹੀਂ ਅੱਖਰਾਂ ਦਾ ਅੰਨਾ ਤੁਹਾਡੇ ਕੋਲੋਂ ਕੋਈ ਜਣਾ ਰਾਹ ਪੁੱਛਦਾ ਤੇ ਤੁਸੀਂ ਉਹਨੂੰ ਹਾਸੇ ਮਸ਼ਕੂਲੇ ਦੇ ਵਿੱਚ ਜਾਂ ਆਪਣੇ ਗਲਤ ਸੁਭਾਅ ਦਾ ਕਰਕੇ ਆਪਣੇ ਗੰਦੇ ਆਚਰਣ ਦਾ ਕਰਕੇ ਤੁਸੀਂ ਉਹਨੂੰ ਗਲਤ ਰਾਹ ਪਾ ਦਿੰਨੇ ਆ ਕਿਉਂਕਿ ਉਹਨੂੰ ਪਤਾ ਨਹੀਂ ਆ ਪਰ ਤੁਸੀਂ ਉਹਨੂੰ ਗਲਤ ਰਾਹ ਦੱਸਦੇ ਆ ਤਾਂ ਵੀ ਤੁਹਾਡੇ ਜੀਵਨ ਦੇ ਵਿੱਚ ਸਰਾਪ ਆਉਂਦਾ ਆ ਸੋਚੋ ਪ੍ਰਭੂ ਕਿੰਨੀ ਫੈਥਫੁਲਨੈਸ ਚਾਹੁੰਦੇ ਆ ਸਾਡੀ ਲਾਈਫ ਦੇ ਵਿੱਚ ਕਿੰਨੀ ਸਹੀ ਚਾਲ ਪ੍ਰਭੂ ਸਾਡੀ ਦੇਖਣਾ ਚਾਹੁੰਦੇ ਆ ਪਰ ਇੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ ਉਹ ਬਹੁਤਿਆਂ ਦੇ ਜੀਵਨ ਦੇ ਵਿੱਚ ਕੰਮ ਕਰ ਰਹੀਆਂ ਆ ਇਸੇ ਲਈ ਉਹ ਸਰਾਪ ਦੇ ਵਿੱਚ ਬੱਜੇ ਹੋਏ ਆ ਸਰਾਪੀ ਹੋਵੇ ਉਹ ਜਿਹੜਾ ਪਰਦੇਸੀ ਜਤੇਮ ਤੇ ਵਿਧਵਾ ਦਾ ਨਿਉਂ ਵਿਗਾੜੇ ਤਾਂ ਸਾਰੀ ਪ੍ਰਜਾ ਆਖੇ ਆਮੀਨ ਬਹੁਤ ਸਾਰੇ ਲੋਕ ਕੀ ਕਰਦੇ ਜਿਹੜੇ ਲੋਕੀ ਪਰਦੇਸੀ ਆਉਂਦੇ ਆ ਲੇਬਰ ਕਰਨ ਦੇ ਲਈ ਕੰਮ ਕਰਨ ਦੇ ਲਈ ਜਾਂ ਜਿਹੜੇ ਬੱਚੇ ਯਤੀਮ ਆ ਜਿਹੜੇ ਵਿਧਵਾ ਆ ਜਿਨ੍ਹਾਂ ਦੇ ਪਿੱਛੇ ਲੱਗਦਾ ਕਿ ਇਹਨਾਂ ਦੇ ਪਿੱਛੇ ਕਈ ਨਪੈਰਵਾਈ ਕਰਨੀ ਆ ਉਹਨਾਂ ਦੇ ਪੈਸੇ ਦੱਬ ਜਾਂਦੇ ਆ 6-6 ਮਹੀਨੇ ਉਹਨਾਂ ਨੂੰ ਕਹਿਣਗੇ ਜਦੋਂ ਤੂੰ ਆਪਣੇ ਦੇਸ਼ ਨੂੰ ਜਾਏਂਗਾ ਜਦੋਂ ਤੂੰ ਆਪਣੇ ਪਿੰਡ ਨੂੰ ਜਾਏਂਗਾ ਤੈਨੂੰ ਉਦੋਂ ਪੈਸੇ ਦੇਵਾਂਗੇ ਜਾਣ ਲੱਗੇ ਉਹਨਾਂ ਨੂੰ ਕਿਰਾਇਆ ਦੇ ਕੇ ਤੋੜ ਦਿੰਦੇ ਆ ਤੁਸੀਂ ਉਹਦੇ 6 ਮਹੀਨਿਆਂ ਦੇ ਦੱਬੇ ਆ ساری ਉਮਰ ਵਿੱਚ ਪੂਰੇ ਨਹੀਂ ਹੋਣੇ ਪਤਾ ਨਹੀਂ ਉਹਨੇ ਉਸ ਪੈਸੇ ਨੇ ਕਿਹੜੇ ਪਾਸਿਆਂ ਦੀ ਨਿਕਲਣਾ ਆ ਤੁਹਾਡੇ ਵਚਨ ਚ ਲਿਖਿਆ ਮਜ਼ਦੂਰ ਦੀ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਦੇ ਉਹ ਆਪਣੀ ਮਜ਼ਦੂਰੀ ਦਾ ਹੱਕਦਾਰ ਆ ਇਸੇ ਲਈ ਤਾਂ ਮਜ਼ਦੂਰੀ ਕਰ ਰਿਹਾ ਕਿ ਉਹਨੂੰ ਕੁਝ ਮਿਲੇ ਤਾਂ ਜੇ ਉਹਦੀ ਉਹਨੇ ਮਿਹਨਤ ਕੀਤੀ ਤੇ ਉਹਦੀ ਮਿਹਨਤ ਨੂੰ ਕਿਸੇ ਨੇ ਦੱਬ ਲਿਆ ਉਹ ਪਰਮੇਸ਼ਵਰ ਦੀ ਨਜ਼ਰ ਵਿੱਚ ਗੁਨਾਹਗਾਰ ਆ ਤਾਂ ਜਿਹੜਾ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਗੁਨਾਹਗਾਰ ਹੈ ਉਹ ਬਖਸ਼ਿਆ ਨਹੀਂ ਜਾਊਗਾ ਬਹੁਤ ਸਾਰੇ ਲੋਕ ਵਿਦਵਾਨਾਂ ਨਿਆਂ ਵਿਗਾੜ ਦਿੰਦੇ ਕਹਿੰਦੇ ਇਹਦਾ ਕਿਹੜਾ ਆਦਮੀ ਆ ਉਹ ਵਿਚਾਰੀ ਅਨਪੜ ਹੋਵੇ ਤਾਂ ਲੋਕੀ ਗੁੱਠਾ ਲਵਾ ਕੇ ਉਹਦੀ ਜ਼ਮੀਨ ਤੇ ਹੀ ਕਬਜ਼ਾ ਕਰ ਜਾਂਦੇ ਜਤੇਮ ਬੱਚੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਆ ਉਹਨਾਂ ਦਾ ਹਿੱਸਾ ਖਾ ਜਾਂਦੇ ਆ ਚਲਾਕ ਲੋਕ ਇਹੋ ਜਿਹੇ ਲੋਕਾਂ ਦੇ ਜੀਵਨ ਵਿੱਚ ਜਦੋਂ ਉਹਨਾਂ ਦੇ ਆਪਣੇ ਨਿਆਣੇ ਕਮਲੇ ਨਿਕਲਦੇ ਆ ਜਦੋਂ ਆਪਣੀਆਂ ਹੱਡੀਆਂ ਪਸਲੀਆਂ ਟੁੱਟਦੀਆਂ ਤੇ ਬੁਢਾਪੇ ਵਿੱਚ ਕੋਈ ਪਾਸਾ ਵੀ ਦਵਾਉਣ ਵਾਲਾ ਨਹੀਂ ਹੁੰਦਾ ਉਦੋਂ ਪਤਾ ਲੱਗਦਾ ਕਿ ਸਰਾਪ ਇਹਨਾਂ ਦੇ ਜੀਵਨ 'ਚ ਘਮ ਕਰ ਰਿਹਾ ਹੈ ਐ ਅਜਿਹੇ ਲੋਕਾਂ ਦੇ ਜੀਵਨ ਵਿੱਚ ਸਰਾਪ ਆ ਜਾਂਦਾ ਹੈ ਅਗਰ ਤੁਸੀਂ ਕਿਸੇ ਦਾ ਵੀ ਹੱਕ ਮਾਰਿਆ ਹੈ ਤਾਂ ਜਰੂਰ ਭਾਵੇਂ ਥੋੜਾ ਥੋੜਾ ਕਰਕੇ ਮੋੜ ਦਿਓ ਮੋੜ ਜਰੂਰ ਦਿਓ ਤਾਂ ਜੋ ਆਉਣ ਵਾਲੇ ਦਿਨ ਤੁਹਾਡੇ ਸੌਖੇ ਹੋ ਜਾਣ ਕਿਉਂਕਿ ਪਰਮੇਸ਼ਵਰ ਨਿਆਂ ਕਰਨ ਵਾਲਾ ਪਰਮੇਸ਼ਵਰ ਹੈ ਅਗਰ ਤੁਸੀਂ ਕਿਸੇ ਦਾ 100 ਰੁਪਿਆ ਵੀ ਮਾਰਿਆ ਹੈ ਨਾ ਬੜੇ ਵਫਾਦਾਰੀ ਦੇ ਨਾਲ ਜਾ ਕੇ ਭਾਵੇਂ 10 10 ਕਰਕੇ ਮੋੜਨੇ ਸ਼ੁਰੂ ਕਰ ਦਿਓ ਪਰ ਮੋੜ ਦਿਓ ਕਿਉਂਕਿ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਤੁਸੀਂ ਗੁਨਾਹਗਾਰ ਨਹੀਂ ਹੋਣੇ ਚਾਹੀਦੇ ਜੇ ਤੁਸੀਂ 10 10 ਕਰਕੇ ਮੋੜਨੇ ਸ਼ੁਰੂ ਕਰ ਦੋਗੇ ਸਰਾਪ ਵੀ ਥੋੜਾ ਥੋੜਾ ਕਰਕੇ ਤੁਹਾਡੇ ਜੀਵਨ ਚੋਂ ਖਤਮ ਹੋਣਾ ਸ਼ੁਰੂ ਹੋ ਜਾਊਗਾ ਹalleluyah ਸਰਾਪੀ ਹੋਵੇ ਉਹ ਜਿਹੜਾ ਪਸੂ ਨਾਲ ਕੋ ਕਰਮ ਕਰੇ ਤਾਂ ਸਾਰੀ ਪ੍ਰਜਾ ਆਖੇ ਅਮੀਨ ਸਰਾਪੀ ਹੋਵੇ ਉਹ ਜਿਹੜਾ ਆਪਣੀ ਭੈਣ ਨਾਲ ਕੋ ਕਰਮ ਕਰੇ ਸਰਾਪੀ ਹੋਵੇ ਉਹ ਜਿਹੜਾ ਆਪਣੀ ਸੱਸ ਨਾਲ ਕੋ ਕਰਮ ਕਰੇ ਅਤੇ ਸਰਾਪੀ ਹੋਵੇ ਉਹ ਜਿਹੜਾ ਆਪਣੇ ਗਵਾਂਡੀ ਨੂੰ ਲੁੱਟ ਕੇ ਮਾਰੇ ਕਿਸੇ ਵੀ ਤਰ੍ਹਾਂ ਦਾ ਕੋ ਕਰਮ ਕਿਸੇ ਵੀ ਤਰ੍ਹਾਂ ਦਾ ਵਿਭਚਾਰ ਜਾਨਵਰਾਂ ਦੇ ਨਾਲ ਜਾਂ ਰਿਸ਼ਤਿਆਂ ਦੇ ਵਿੱਚ ਜਿਹੜਾ ਵੀ ਇਨਸਾਨ ਰਿਸ਼ਤੇ ਦੀ ਮਾਨ ਮਰਿਆਦਾ ਨੂੰ ਭੰਗ ਕਰੇ ਉਹਦੇ ਉੱਤੇ ਸਰਾਪ ਆ ਜੋ ਮਰਿਆਦਾ ਪਰਮੇਸ਼ਵਰ ਨੇ ਠਹਿਰਾ ਦਿੱਤੀ ਜੋ ਕਾਨੂੰਨ ਪਰਮੇਸ਼ਵਰ ਨੇ ਠਹਿਰਾ ਦਿੱਤਾ ਜਿਹੜਾ ਇਨਸਾਨ ਉਸ ਕਾਨੂੰਨ ਨੂੰ ਤੋੜਦਾ ਉਸ ਮਰਿਆਦਾ ਦਾ ਮਾਣ ਨਹੀਂ ਰੱਖਦਾ ਉਸ ਬੰਦੇ ਦੇ ਉੱਤੇ ਸਰਾਪ ਆ ਅਰੇ ਇਸ ਅੰਧਕਾਰ ਵਾਲੇ ਸੰਸਾਰ ਦੇ ਵਿੱਚ ਸਭ ਤੋਂ ਵੱਧ ਇਹੀ ਕੰਮ ਹੋ ਰਿਹਾ ਜਿਹਦਾ ਕਰਕੇ ਲੋਕ ਸਰਾਪ ਦੇ ਵਿੱਚ ਫਸੇ ਹੋਏ ਆ ਘਰਾਂ ਦੇ ਵਿੱਚ ਪਾਪ ਪਤੀ ਨੂੰ ਛੱਡ ਕੇ ਪਤੀ ਦੇ ਭਰਾ ਦੇ ਨਾਲ ਰਿਸ਼ਤਾ ਪਤਨੀ ਨੂੰ ਛੱਡ ਕੇ ਭਰਾ ਦੀ ਪਤਨੀ ਦੇ ਨਾਲ ਰਿਸ਼ਤਾ ਭੈਣਾਂ ਭਰਾ ਵਿਚਾਰ ਕਰ ਰਹੇ ਆ ਰਿਸ਼ਤਿਆਂ ਦੀ ਮਾਨ ਮਰਿਆਦਾ ਖਤਮ ਹੋ ਚੁੱਕੀ ਆ ਇਹੀ ਚੀਜ਼ਾਂ ਸਰਾਪ ਨੂੰ ਲੈ ਕੇ ਆਉਂਦੀਆਂ ਆ ਜੀਵਨ ਦੇ ਵਿੱਚ ਅਗਰ ਤੁਹਾਡੇ ਜੀਵਨ ਵਿੱਚ ਵੀ ਕੁਝ ਇਦਾਂ ਦਾ ਚੱਲ ਰਿਹਾ ਆ ਤਾਂ ਜਿੰਨੀ ਜਲਦੀ ਹੋ ਸਕਦਾ ਇਹਦੇ ਚੋਂ ਬਾਹਰ ਨਿਕਲ ਆਓ ਕਿਉਂਕਿ ਸਮਾਂ ਥੋੜਾ ਆ ਸਮਾਂ ਦੁਖਦਾਇਕ ਆ ਇਹਨੂੰ ਲਾਭਦਾਇਕ ਬਣਾ ਲਓ ਪਰਮੇਸ਼ਵਰ ਦੇ ਵੱਲੋਂ ਹallelujah ਕਹਿੰਦਾ ਜਿਹੜਾ ਆਪਣੇ ਗਵਾਂਡੀ ਨੂੰ ਲੁੱਕ ਕੇ ਮਾਰੇ ਉਹਦੇ ਉੱਤੇ ਵੀ ਸਰਾਪ ਆ ਜਿਹੜਾ ਆਪਣੇ ਗਵਾਂਡੀ ਦੀ ਕਿਸੇ ਚੀਜ਼ ਦਾ ਲਾਲਚ ਕਰਦਾ ਆ ਆਪਣੇ ਗਵਾਂਡੀ ਦੇ ਨਾਲ ਧੋਖਾ ਕਰਦਾ ਆ ਹੈਰਾ ਫੇਰੀ ਕਰਦਾ ਆ ਉਹਦੇ ਉੱਤੇ ਸਰਾਪ ਆ ਸਰਾਪੀ ਹੋਵੇ ਉਹ ਜਿਹੜਾ ਵੱਢੀ ਖਾ ਕੇ ਬੇਦੋਸ਼ੇ ਪ੍ਰਾਣੀ ਦਾ ਖੂਨ ਕਰੇ ਜਿਹੜੇ ਵੱਢੀ ਖਾ ਕੇ ਕਿਸੇ ਤੋਂ ਪੈਸੇ ਲੈ ਕੇ ਸੱਚ ਨੂੰ ਝੂਠ ਵਿੱਚ ਬਦਲ ਦੇਣ ਉਹਨਾਂ ਦੇ ਉੱਤੇ ਵੀ ਸਰਾਪ ਆ ਪੈਸੇ ਲੈ ਕੇ ਗਲਤ ਗਵਾਹ ਬਣ ਜਾਣਾ ਇੱਕ ਸਹੀ ਬੰਦੇ ਨੂੰ ਸਜ਼ਾ ਦਵਾ ਦੇਣੀ ਇੱਕ ਸਹੀ ਬੰਦੇ ਦੇ ਕੈਰੈਕਟਰ ਦੇ ਉੱਤੇ ਦੋਸ਼ੀ ਦਾ ਲੇਬਲ ਲਵਾ ਦੇਣਾ ਪੈਸੇ ਖਾ ਕੇ ਬਹੁਤ ਵੱਡਾ ਗੁਨਾਹ ਹੈ ਕਹਿੰਦਾ ਕਿਸੇ ਦੇ ਵਿਰੁੱਧ ਝੂਠੀ ਗਵਾਹੀ ਨਾ ਦੇ ਅਗਰ ਕੋਈ ਵੱਡੀ ਖਾ ਕੇ ਕਿਸੇ ਦਾ ਬੇਦੋਸ਼ੇ ਪ੍ਰਾਣੀ ਦਾ ਖੂਨ ਕਰੇ ਖੂਨ ਸਿਰਫ ਕਤਲ ਹੀ ਨਹੀਂ ਆ ਉਹ ਉਹਦੇ ਤੁਸੀਂ ਜਜ਼ਬਾਤਾਂ ਦਾ ਖੂਨ ਕਰ ਦਿੱਤਾ ਹੈ ਉਹ ਤਾਂ ਦਿਲ ਜਿਹੜਾ ਆ ਉਹ ਬਲੁੰਦਰਿਆ ਗਿਆ ਹੈ। ਪੁਰਾਣੇ ਸਮਿਆਂ ਵਿੱਚ ਤਾਂ ਮਾਰ ਵੀ ਦਿੰਦੇ ਸੀ ਹੁਣ ਵੀ ਇਦਾਂ ਹੀ ਕਰਦੇ 5-500 ਰੁਪਏ ਦੇ ਪਿੱਛੇ ਖੂਨ ਕਰ ਦਿੰਦੇ ਬੰਦੇ ਦਾ। ਤਾਂ ਕਰ ਕੋਈ ਬੇਦੋਸ਼ੇ ਨੂੰ ਮਾਰਦਾ ਆ। ਚਾਹੇ ਜਿਸਮਾਨੀ ਤੌਰ ਤੇ ਜਾਂ ਗੁੱਜੀ ਯੋਜਨਾ ਦੇ ਨਾਲ ਤੁਸੀਂ ਕਿਸੇ ਨੂੰ ਫਸਾਉਣੇ ਆ ਪੈਸੇ ਲੈ ਕੇ। ਈਵਨ ਪੈਸਿਆਂ ਤੋਂ ਬਿਨਾਂ ਵੀ ਅਗਰ ਤੁਸੀਂ ਕਿਸੇ ਦੇ ਉੱਤੇ ਤੁਸੀਂ ਯੋਜਨਾ ਬਣਾ ਕੇ ਉਹਨੂੰ ਤੁਸੀਂ ਟਰੈਪ ਕਰਵਾ ਰਹੇ ਆਂ ਜਾਲ 'ਚ ਫਸਵਾ ਰਹੇ ਆਂ ਤਾਂ ਤੁਹਾਡੇ ਜੀਵਨ ਦੇ ਵਿੱਚ ਸਰਾਪ ਆ ਸਕਦਾ ਹੋ ਸਕਦਾ ਆਇਆ ਹੋਇਆ ਹੋਵੇ ਅਗਰ ਤੁਸੀਂ ਇਹ ਕੰਮ ਕੀਤਾ ਹੈ